ਮੈਂ ਜੀ ਆਇਆਂ ਆਖਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਗੁਰਦੀਪ ਬਾਠ ਜੀ ਨੂੰ, ਸਾਡੇ ਭਰਾ ਨਿਰਮਲ ਜਾਗਲ ਜੀ ਨੂੰ, ਇਹ ਵੀ ਮੰਚ ਤੇ ਆ ਜਾਣਗੇ ਪਲੀਜ਼। ਸ਼੍ਰੀ ਵਿਜੇ ਜੀ ਆ ਜਾਓ ਤੁਸੀਂ ਪਲੀਜ਼। ਹਾਂ, ਵਿਵੇਕ ਸੰਧਵਾਨੀ ਜੀ, ਤੇ ਹੁਣ ਤੁਹਾਡੇ ਰੂਬਰੂ maan ਸਾਹਿਬ।
ਅੱਜ ਦੇ ਇਸ ਆਲ ਇੰਡੀਆ ਨਾਟ ਮੇਲਾ ਜਿਹੜਾ ਕੰਪੀਟੀਸ਼ਨ ਹੋ ਰਿਹਾ ਹੈ ਬਰਨਾਲਾ ਦੇ ਵਿੱਚ, ਮਹਾਸ਼ਕਤੀ ਕਲਾ ਮੰਦਿਰ ਬਰਨਾਲਾ ਵੱਲੋਂ, ਮੈਂ ਉਹਦੇ ਸਾਰੇ ਆਰਗੇਨਾਈਜ਼ਰਸ ਨੂੰ, ਸਾਰੇ ਮੈਂਬਰਾਂ ਨੂੰ, ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਰਨਾਲਾ ਜ਼ਿਲ੍ਹੇ ਦੀ press, electronic media, press, print media, social media ਜਿੰਨਾ ਵੀ ਤੁਸੀਂ ਇੱਥੇ ਕਵਰ ਕਰਨ ਆਏ ਹੋ, ਔਰ ਜਿਹੜੇ ਪਾਰਟਿਸਪੈਂਟਸ ਜਿਹੜੇ ਆਪਣੇ ਕਲਾ ਦੇ ਜੌਹਰ ਸਟੇਜ ਤੋਂ ਦਿਖਾ ਰਹੇ ਨੇ ਕਲਾਕਾਰ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਦੋਸਤ ਮਿੱਤਰ ਜਿਹੜੇ ਇੱਥੇ ਇਸ ਕੰਪੀਟੀਸ਼ਨ 'ਚ ਹਿੱਸਾ ਲੈਣ ਆਏ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਮੇਰੇ ਲਈ ਇਹ ਸਟੇਜ ਜਿਹੜੀ ਹੈ ਇਹ ਕੋਈ ਨਵੀਂ ਨਹੀਂ। ਮੈਂ ਇਸ ਸਟੇਜ ਤੋਂ ਬਹੁਤ ਵਾਰ ਬਤੌਰ ਕਲਾਕਾਰ ਪਰਫਾਰਮ ਵੀ ਕਰ ਚੁੱਕਿਆ। ਇੱਥੇ ਮੈਨੂੰ ਵੀ ਇਨਾਮ ਮਿਲੇ ਹੋਏ ਨੇ ਪਰਫਾਰਮੈਂਸ ਦੇ, ਇੱਥੇ ਜੱਜਮੈਂਟ ਵੀ ਕਰ ਚੁੱਕੇ ਹਾਂ, ਤੇ ਇੱਥੇ ਮੈਨੂੰ ਲੱਗਦਾ ਸ਼ਾਇਦ ਇਹ ਹਾਲ ਗਵਾਹੀ ਭਰਦਾ ਹੋਊ ਕੰਧਾਂ ਇਹਦੀਆਂ ਕਿ ਉਹਨਾਂ ਨੇ ਮੈਨੂੰ ਇੱਕ ਪਰਫਾਰਮਰ ਦੇ ਤੌਰ ਤੇ ਵੀ ਦੇਖਿਆ, ਇੱਕ ਕੰਪੀਟੀਟਰ ਦੇ ਤੌਰ ਤੇ ਵੀ ਦੇਖਿਆ, ਇੱਕ ਜੱਜ ਦੇ ਤੌਰ ਤੇ ਵੀ ਦੇਖਿਆ, ਅੱਜ ਚੀਫ ਗੈਸਟ ਦੇ ਤੌਰ ਤੇ ਵੀ ਦੇਖਿਆ। ਸੋ ਇਹ ਸਭ ਪਰਮਾਤਮਾ ਦੀ ਕਿਰਪਾ ਹੈ, ਤੁਹਾਡੇ ਲੋਕਾਂ ਦਾ ਪਿਆਰ ਹੈ, ਦੁਆਵਾਂ ਨੇ। ਮੈਨੂੰ ਯਾਦ ਹੈ ਜਦੋਂ ਐਸਡੀ ਕਾਲਜ ਬਰਨਾਲਾ 'ਚ ਯੂਥ ਫੈਸਟੀਵਲ ਹੋਇਆ ਸੀ ਇੱਕ, ਉਦੋਂ ਹਾਲਾਤ ਥੋੜ੍ਹੇ ਜਿਹੇ ਪੰਜਾਬ ਦੇ ਖਰਾਬ ਸੀ, ਤਾਂ ਸੀ ਆਰ ਪੀ ਲੱਗੀ ਹੁੰਦੀ ਸੀ ਇੱਥੇ, ਤਾਂ ਮੈਂ ਸ਼ਹੀਦ ਊਧਮ ਸਿੰਘ ਗੌਰਮੈਂਟ ਕਾਲਜ ਸੁਨਾਮ ਵੱਲੋਂ ਪਾਰਟਿਸਪੇਟ ਕਰਨ ਆਇਆ ਸੀ। ਸਖਤਾਈ ਇੰਨੀ ਜ਼ਿਆਦਾ ਸੀ ਕਿ ਮੈਨੂੰ ਸਾਰਾ ਦਿਨ ਕਾਲਜ ਦੇ ਵਿੱਚ ਗੇਟ ਦੇ ਅੰਦਰ ਐਂਟਰੀ ਨਹੀਂ ਮਿਲੀ। ਉਹਦੇ ਸਾਹਮਣੇ ਜਿਹੜੀ ਰੇਲ ਦੀ ਲਾਈਨ ਹੈ ਉਹਦੇ ਤੇ ਬੈਠੇ ਰਹੇ। ਸੀ ਆਰ ਪੀ ਵਾਲੇ ਸਾਡੇ ਪਿੱਛੇ ਪੈਂਦੇ ਸੀ, ਦੋ ਸੌ ਮੀਟਰ ਸਾਨੂੰ ਛੱਡ ਆਉਂਦੇ ਸੀ, ਅਸੀਂ ਉਹਨਾਂ ਦੇ ਪਿੱਛੇ ਹੀ ਫੇਰ ਆ ਜਾਂਦੇ ਸੀ।
ਉਹ ਸੰਘਰਸ਼ ਦੇ ਦਿਨ ਸੀ। ਅਗਲੇ ਦਿਨ ਮੇਰੀ ਐਂਟਰੀ ਸੀ ਹਿਸਟ੍ਰੋਨਿਕਸ, ਕਵਿਤਾ ਤੇ ਫੈਂਸੀ ਡਰੈਸ ਦੇ ਵਿੱਚ ਮੈਂ ਪਾਰਟਿਸਿਪੇਟ ਕਰਦਾ ਸੀ। ਮੈਨੂੰ ਪਤਾ ਮੈਂ ਇੱਥੋਂ ਬਰਨਾਲੇ ਤੋਂ, ਐਸਡੀ ਕਾਲਜ ਤੋਂ, ਜਿਹੜਾ ਕਿ ਸੰਗਰੂਰ ਜ਼ੋਨ ਦਾ ਪੰਜਾਬੀ ਯੂਨੀਵਰਸਿਟੀ ਦਾ ਯੂਥ ਫੈਸਟੀਵਲ ਸੀ, ਉਹਦੇ ਚੋਂ ਮੈਂ ਪਹਿਲਾ ਨੰਬਰ ਹਾਸਲ ਕੀਤਾ ਸੀ। ਸੋ ਜਿਹੜੇ ਪਾਰਟਿਸਪੈਂਟਸ ਇਸ ਵਕਤ ਪਾਰਟਿਸਿਪੇਟ ਕਰ ਰਹੇ ਨੇ ਗਿੱਧੇ 'ਚ, ਭੰਗੜੇ 'ਚ ਜਾਂ ਹੋਰ ਡਾਂਸਸ ਦੇ ਵਿੱਚ, ਮੈਂ ਉਹਨਾਂ ਨੂੰ ਮੁਬਾਰਕਬਾਦ ਇਸ ਗੱਲ ਦੀ ਦੇਵਾਂਗਾ ਕਿ ਪਰਫਾਰਮ ਕਰਨਾ ਵੀ ਬਹੁਤ ਵੱਡੀ ਗੱਲ ਹੈ, ਸਟੇਜ ਤੇ ਆਉਣਾ ਬਹੁਤ ਵੱਡੀ ਗੱਲ ਹੈ। ਵੱਡਿਆਂ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ ਸਟੇਜ ਤੇ ਆ ਕੇ। ਥੱਲੇ ਥੱਲੇ ਬਹਿ ਕੇ ਨੁਕਸ ਕੱਢਣੇ ਬੜੇ ਸੌਖੇ ਨੇ, ਹੂਟਿੰਗ ਕਰਨੀ ਬੜੀ ਸੌਖੀ ਹੈ ਕਿ ਗੱਲ ਨਹੀਂ ਬਣੀ। ਪਰ ਇਹਨਾਂ ਨੇ ਪਤਾ ਨਹੀਂ ਕਿੰਨਾ ਚਿਰ ਰਿਹਰਸਲ ਕੀਤੀ ਹੋਊਗੀ, ਪਤਾ ਨਹੀਂ ਕਿੰਨਾ ਚਿਰ ਇਹਨਾਂ ਨੇ ਆਪਸ ਦੇ ਵਿੱਚ ਸਿੰਕਰੋਨਾਈਜ਼ ਕੀਤਾ ਹੋਊ ਆਪਣੇ ਆਪ ਨੂੰ। ਸੋ ਪੰਜਾਬੀ ਵਿਰਸਾ ਜਿਹੜਾ ਹੈ ਉਹ ਬੜਾ ਵਿਸ਼ਾਲ ਵਿਰਸਾ ਹੈ। ਪੰਜਾਬੀ ਵਿਰਸੇ ਦੇ ਵਿੱਚ ਬੋਲੀਆਂ ਤੋਂ ਲੈ ਕੇ, ਗਿੱਧੇ ਤੋਂ ਲੈ ਕੇ, ਸਿੱਠਣੀਆਂ ਤੋਂ ਲੈ ਕੇ, ਦੋਹੇ, ਲੋਕ ਗੀਤ, ਬੜਾ ਵਿਸ਼ਾਲ ਵਿਰਸਾ ਹੈ। ਸਾਡੇ ਜੰਮਣ ਤੋਂ ਲੈ ਕੇ ਸਾਡੇ ਮਰਨ ਤੱਕ ਦੇ ਗੀਤ ਪਏ ਨੇ ਸਾਡੇ ਕੋਲੇ, ਬਿਰਹਾ ਦੇ ਨੇ, ਖੁਸ਼ੀ ਦੇ ਨੇ। ਸੋ ਅੱਜ ਤੁਹਾਡੇ ਸਾਹਮਣੇ ਪਰਫਾਰਮ ਕੀਤੇ ਜਾ ਰਹੇ ਨੇ। ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਆਏ ਹੋ, ਇਹਦਾ ਮਤਲਬ ਤੁਸੀਂ ਪਿਆਰ ਕਰਦੇ ਹੋ ਕਲਾ ਨੂੰ, ਕਲਾ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਹੋ। ਟੀਵੀ ਤੇ ਕੁਝ ਹੋਰ ਆਉਂਦਾ ਹੈ, ਉੱਥੇ ਕੁਝ ਸਨਸਨੀ ਫੈਲਾ ਦਿੱਤੀ ਜਾਂਦੀ ਹੈ। ਜਦੋਂ ਉੱਥੇ ਕੰਪੀਟੀਸ਼ਨ ਹੁੰਦੇ ਨੇ, ਦਿਲ ਧੜਕਣ ਲਾ ਦਿੰਦੇ ਨੇ, ਪਤਾ ਨਹੀਂ ਕੌਣ ਫਸਟ ਆਊਗਾ ਫਿਰ। ਪਰ ਇੱਥੇ ਤੁਹਾਡੇ live ਪਰਫਾਰਮ ਹੋ ਰਹੀ ਹੈ, ਇੱਥੇ ਕੋਈ ਇਹਨਾਂ ਕੋਲੇ ਰੀਟੇਕ ਨਹੀਂ ਹੈਗਾ। ਜੱਜ ਸਾਹਿਬਾਨ ਬੈਠੇ ਨੇ, ਆਪਣੇ ਫੀਲਡ ਦੇ ਐਕਸਪਰਟ ਲੋਕ ਨੇ ਔਰ ਕੱਲੀ ਕੱਲੀ ਗੱਲ ਨੋਟ ਕਰਦੇ ਨੇ। ਔਰ ਮੈਂ ਪਰਫਾਰਮਰਸ ਨੂੰ ਵੀ ਇਹੀ ਬੇਨਤੀ ਕਰਦਾ ਕਿ ਕੱਲੇ ਜੱਜਸ ਲਈ ਪਰਫਾਰਮ ਨਾ ਕਰੋ। ਆਮ ਤੌਰ ਤੇ ਕੀ ਹੁੰਦਾ, ਸਿਖਾਇਆ ਇਹ ਜਾਂਦਾ ਕਿ ਜੱਜਸ ਵੱਲ ਨੂੰ ਆਈ ਕੰਟੈਕਟ ਕਰਕੇ ਗੱਲ ਕਰਨੀ ਹੈ। ਮੈਂ ਜਿੱਥੇ ਵੀ ਜਾਂਦਾ ਸੀ ਕਾਲਜ ਦੇ ਵਿੱਚ ਫੰਕਸ਼ਨ ਕਰਨ, ਇੰਟਰ ਕਾਲਜ ਕੰਪੀਟੀਸ਼ਨ 'ਚ, ਮੈਨੂੰ ਨਹੀਂ ਪਤਾ ਹੁੰਦਾ ਸੀ ਵੀ ਜੱਜ ਕਿੱਥੇ ਬੈਠੇ ਨੇ। ਮੈਂ ਤਾਂ ਆਪਣੀ ਪਰਫਾਰਮ ਕਰਕੇ ਉਸ ਤੋਂ ਬਾਅਦ ਮੈਂ ਇਹ ਵੀ ਨਹੀਂ ਪੁੱਛਦਾ ਸੀ ਕਿ ਰਿਜ਼ਲਟ ਕੀ ਆਊਗਾ। ਮੈਂ ਤਾਂ ਪਹਿਲਾਂ ਇਹ ਦੇਖਦਾ ਸੀ ਬੱਸ ਕਿਹੜੀ ਜਾਊਗੀ ਪਿੰਡ ਨੂੰ ਜਿਹੜੀ ਹੁਣ ਮੈਨੂੰ ਪਹੁੰਚਾ ਸਕਦੀ ਹੈ। ਕਈ ਵਾਰੀ ਮੈਨੂੰ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਦੋ ਦੋ ਤਿੰਨ ਤਿੰਨ ਦਿਨ ਬਾਅਦ ਬੁਲਾ ਕੇ ਮੈਨੂੰ ਟਰੋਫੀ ਦਿੱਤੀ ਹੈ ਕਿ ਤੂੰ ਮਲੇਰਕੋਟਲੇ ਤੋਂ ਫਸਟ ਆਇਆ ਸੀ, ਤੂੰ ਸੰਦੌੜ ਤੋਂ ਫਸਟ ਆਇਆ ਸੀ, ਤੂੰ ਸੰਘੇੜੇ ਤੋਂ ਫਸਟ ਆਇਆ ਸੀ। ਸੋ ਕੱਲਾ ਜੱਜਸ ਲਈ ਨਾ ਪਰਫਾਰਮ ਕਰੋ। ਸਭ ਤੋਂ ਵੱਡੀ ਜੱਜ ਜਿਹੜੀ ਹੈ ਉਹ ਆਡੀਅੰਸ ਹੈ, ਪਬਲਿਕ ਜੱਜ ਹੈ ਸਭ ਤੋਂ ਵੱਡੀ। ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਕਲਾਕਾਰ ਹੈ, ਉਹਦੀ ਜੱਜ ਜਿਹੜੀ ਹੈ ਪਬਲਿਕ ਹੈ।
ਔਰ ਜਿਹੜੇ ਫਸਟ ਆਉਣਗੇ, ਅੱਜ ਰਿਜ਼ਲਟ ਜਦੋਂ ਆਉਣਗੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਐਡਵਾਂਸ ਦੇ ਵਿੱਚ, ਨਾਲ ਨਾਲ ਇੱਕ ਸਲਾਹ ਵੀ ਦਿੰਦਾ ਕਿ ਫਸਟ ਆ ਕੇ, ਫਸਟ ਪੋਜੀਸ਼ਨ ਲੈ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ, ਕੰਪੀਟੀਸ਼ਨ ਨਹੀਂ ਹੋਣਾ ਸੀ ਫਿਰ। ਹਰ ਫੀਲਡ ਦੇ ਵਿੱਚ ਇਦਾਂ ਹੀ ਹੈ। ਅੱਜ ਕੱਲ੍ਹ ਜਦੋਂ ਮੈਂ ਦੇਖਦਾ, ਮੈਨੂੰ ਬੜਾ ਦੁੱਖ ਹੁੰਦਾ ਕਿ ਬੱਚੇ ਪਚਾਨਵੇਂ ਪਰਸੈਂਟ, ਛਿਆਨਵੇਂ ਪਰਸੈਂਟ, ਨੜਿੰਨਵੇਂ ਪੁਆਇੰਟ ਦੋ, ਨੜਿੰਨਵੇਂ ਪੁਆਇੰਟ ਪੰਜ, ਨੜਿੰਨਵੇਂ ਪੁਆਇੰਟ ਅੱਠ ਨੰਬਰ ਲੈ ਕੇ ਵੀ ਖੁਸ਼ ਨਹੀਂ ਹੈਗੇ। ਉਹਨਾਂ ਦੇ ਮਾਪੇ ਪ੍ਰੈਸ਼ਰ ਪਾਉਂਦੇ ਉਹਨਾਂ ਤੇ ਕਿ ਉਹਨਾਂ ਦੇ ਮੁੰਡੇ ਦੇ, ਉਹਨਾਂ ਦੀ ਕੁੜੀ ਦੇ ਨੜਿੰਨਵੇਂ ਪੁਆਇੰਟ ਤਿੰਨ ਆ ਗਏ, ਤੇਰੇ ਪੁਆਇੰਟ ਪੰਜ ਕਿਉਂ ਘਟ ਗਏ? ਇਸ ਚੱਕਰ 'ਚ ਕਈ ਵਾਰੀ ਖੁਦਕੁਸ਼ੀਆਂ ਵੀ ਕੀਤੀਆਂ ਨੇ। ਮੈਂ ਪੇਰੈਂਟਸ ਨੂੰ ਵੀ ਕਹਿਣਾ ਚਾਹੁੰਦਾ, ਬੱਚਿਆਂ ਦੇ ਹਿਸਾਬ ਨਾਲ ਚੱਲੋ, ਉਹਨਾਂ ਨੂੰ ਵੀ ਪੁੱਛੋ ਕੀ ਬਣਨਾ ਚਾਹੁੰਦੇ ਨੇ। ਜਿਹੜੇ ਪੇਰੈਂਟਸ ਨੂੰ ਪੁੱਛੋ ਮੇਰਾ ਬੇਟਾ ਡਾਕਟਰ ਬਣੂਗਾ, ਫਿਰ ਮਰੀਜ਼ ਕੌਣ ਬਣੂਗਾ ਜੀ? ਆਮ ਤੌਰ ਤੇ ਪੇਰੈਂਟਸ ਕਹਿੰਦੇ ਨੇ ਮੇਰਾ ਬੇਟਾ ਪਾਇਲਟ ਬਣੂਗਾ, ਫਿਰ ਸਵਾਰੀਆਂ ਕੌਣ ਬਣਨਗੀਆਂ ਜੀ? ਬੱਚੇ ਮੁਤਾਬਕ ਵੀ ਥੋੜਾ ਪੁੱਛੋ ਕਿ ਉਹਦਾ ਇੰਟਰਸਟ ਕਿੱਧਰ ਹੈ, ਉਹਦਾ ਇੰਟਰਸਟ ਕਿੱਧਰ ਹੈ, ਇਹ ਵੀ ਜ਼ਰੂਰ ਪੁੱਛਣਾ। ਅੱਜ ਕੱਲ੍ਹ ਤਾਂ ਬਹੁਤ ਫੀਲਡ ਓਪਨ ਹੋ ਗਏ, ਜਰਨਲਿਜ਼ਮ ਤੋਂ ਲੈ ਕੇ ਫੈਸ਼ਨ ਡਿਜ਼ਾਈਨਿੰਗ ਤੋਂ ਲੈ ਕੇ ਬਹੁਤ ਫੀਲਡ ਅੱਜ ਕੱਲ੍ਹ ਓਪਨ ਨੇ। ਪਹਿਲਾਂ ਹੁੰਦਾ ਸੀ ਇੰਜੀਨੀਅਰ, ਡਾਕਟਰ ਤੇ ਪਾਇਲਟ, ਹੁਣ ਨਹੀਂ, ਹੁਣ ਤਾਂ ਬਹੁਤ ਫੀਲਡ ਓਪਨ ਨੇ। ਸੋ ਆਪਣੇ ਬੱਚੇ ਦੇ ਟੈਲੈਂਟ ਨੂੰ ਪਛਾਣੋ। ਹਰ ਬੱਚੇ 'ਚ ਕੋਈ ਨਾ ਕੋਈ ਟੈਲੈਂਟ ਹੈ। ਕੱਲਾ ਪੜ੍ਹਾਈ ਜਾਂ ਕਿਤਾਬੀ ਕੀੜਾ ਬਣ ਕੇ ਨਹੀਂ ਚੱਲਣਾ, ਬਹੁਪੱਖੀ ਸ਼ਖਸੀਅਤ ਜਿਹੜੀ ਹੈ, ਪਰਸਨੈਲਿਟੀ ਡਿਵੈਲਪਮੈਂਟ ਵੀ ਉਹਦੀ ਹੋਣੀ ਚਾਹੀਦੀ ਹੈ। ਮੈਨੂੰ ਪਤਾ ਜਦੋਂ ਮੈਂ ਕਾਲਜ ਦੇ ਵਿੱਚ ਪੜ੍ਹਦਾ ਸੀ ਤਾਂ ਮੇਰੇ ਡੈਡੀ ਵੀ ਇਸ ਗੱਲ ਤੇ ਖਫਾ ਸੀ, ਨਾਰਾਜ਼ ਸੀ ਕਿ ਤੂੰ ਸਟੇਜਾਂ ਸਟੂਜਾਂ ਵਾਲਾ ਕੰਮ ਨਹੀਂ ਕਰਨਾ, ਪਹਿਲਾਂ ਪੜ੍ਹਾਈ ਕਰੋ, ਵੀ ਜ਼ਿਮੀਂਦਾਰਾਂ ਦੇ ਮੁੰਡਿਆਂ ਦਾ ਕੰਮ ਨਹੀਂ ਹੈਗਾ। ਇੱਕ ਸਾਲ ਡੇਢ ਸਾਲ ਬੈਨ ਵੀ ਲਾਈ ਰੱਖਿਆ ਮੇਰੇ ਤੇ, ਪਰ ਮੈਂ ਚੋਰੀਓਂ ਜਾਣ ਲੱਗ ਗਿਆ। ਅੰਦਰ ਤਾਂ ਕੀੜਾ ਹੈਗਾ ਸੀ ਨਾ। ਤੇ ਫਿਰ ਜਦੋਂ ਹਿੱਟ ਹੋ ਗਏ, ਲੋਕਾਂ ਨੇ ਪਿਆਰ ਦਿੱਤਾ, ਸੁਪਰਸਟਾਰ ਬਣ ਗਏ, ਉਹੀ ਬਾਪੂ ਕਹਿਣ ਲੱਗ ਗਿਆ ਕਿ ਮੈਂ Bhagwant Mann ਦਾ ਡੈਡੀ ਹਾਂ। ਮੈਂ ਕਿਹਾ ਮੇਰਾ ਨਾਂ ਕਿਉਂ ਲਾਉਂਦੇ ਪਹਿਲਾਂ ਮੂਹਰੇ? ਸੋ ਜੇ ਤੁਸੀਂ ਕੁਝ ਕਰਕੇ ਦਿਖਾਓਗੇ ਤਾਂ ਮਾਪੇ ਵੀ ਤੁਹਾਡਾ ਸਾਥ ਦਿੰਦੇ ਨੇ ਫਿਰ ਕਿ ਹਾਂ, ਸਾਡੇ ਬੱਚੇ ਨੇ ਨਾਮ ਰੌਸ਼ਨ ਕੀਤਾ। ਪੜ੍ਹਾਈ 'ਚ ਕਰੋ, ਖੇਡਾਂ 'ਚ ਕਰੋ, ਕਲਚਰ 'ਚ ਕਰੋ, ਜਿੱਥੇ ਤੁਹਾਡਾ ਦਿਲ ਕਰਦਾ। ਹੁਣ ਤਾਂ ਟੀਵੀ ਚੈਨਲ ਇੰਨੇ ਇੰਨੇ, ਕੰਪੀਟੀਸ਼ਨ ਇੰਨੇ ਹੁੰਦੇ ਨੇ ਕਿ ਬਹੁਤ ਸਾਰਾ ਪਿੰਡਾਂ 'ਚੋਂ, ਕਸਬਿਆਂ 'ਚੋਂ ਟੈਲੈਂਟ ਜਿਹੜਾ ਬਾਹਰ ਆ ਰਿਹਾ। ਡਾਂਸ ਦੇ ਤਾਂ ਖਾਸ ਤੌਰ ਤੇ ਕੰਪੀਟੀਸ਼ਨ ਹੁੰਦੇ ਨੇ ਜਿਹੜੇ ਨੈਸ਼ਨਲ ਟੀਵੀ ਤੇ ਆਉਂਦੇ ਨੇ ਟੈਲੈਂਟ ਸ਼ੋਅ। ਸੋ ਮੈਂ ਆਰਗੇਨਾਈਜ਼ਰਸ ਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਐਫਰਟਸ ਕਰਕੇ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਹੋ, ਵਿਰਸੇ ਨੂੰ ਸੰਭਾਲਿਆ ਹੋਇਆ। ਔਰ ਸਾਡਾ ਜਿਹੜਾ ਵਿਰਸਾ ਹੈ, ਮੈਂ ਪਹਿਲਾਂ ਵੀ ਕਿਹਾ, ਉਹ ਬਹੁਤ ਅਮੀਰ ਵਿਰਸਾ ਹੈ। ਸਾਨੂੰ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ। ਸਾਡੇ ਕੋਲੇ ਆਪਣੇ ਕੋਲੇ ਬੜੇ ਕਮਾਲ ਦੇ ਸਾਡੇ ਕੋਲੇ ਡਾਂਸ ਪਏ ਨੇ, ਬੜੇ ਕਮਾਲ ਦੀਆਂ ਸਾਡੇ ਕੋਲੇ ਜੁਗਨੀਆਂ, ਢੋਲੇ, ਜਿੰਦੂਆ, ਬਹੁਤ ਕੁਝ ਪਿਆ। ਸੋ ਮਾਡਰਨ ਤਰੀਕਾ ਵੀ ਵਿੱਚ ਆ ਗਿਆ ਅੱਜ ਕੱਲ੍ਹ ਗੀਤਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਸਮਾਂ ਬਦਲਦਾ ਰਹਿੰਦਾ ਹੈ, ਉਹਦੇ ਵਿੱਚ ਵੀ ਮਾਡਰਨਾਈਜੇਸ਼ਨ ਹੋ ਗਈ ਹੈ। ਸੋ ਹੁਣ ਅੱਜ ਕੱਲ੍ਹ ਦੇ ਬੱਚੇ ਤਾਂ ਵੈਸੇ ਹੀ ਟੈਲੈਂਟਡ ਨੇ। ਓਡੇ ਹੀ ਬੱਚਾ ਹੁੰਦਾ, ਓਡੇ ਉਹਦੇ ਕੋਲੇ ਮੋਬਾਈਲ ਹੁੰਦਾ। ਕਈ ਵਾਰੀ ਬੰਦਾ ਤਾਰੀਫ ਕਰ ਰਿਹਾ ਹੁੰਦਾ, ਆਹ ਦੇਖੋ ਜੀ ਆਪਾਂ ਤਾਂ ਮੋਬਾਈਲ ਲਿਆਂਦਾ, ਬੜਾ ਵਧੀਆ latest ਆਇਆ ਜੀ। ਉਹ ਅਗਲਾ ਕਹਿੰਦਾ ਥੋੜ੍ਹਾ ਜਿਹਾ ਦਿਖਾਇਓ ਫੀਚਰ ਕਿਹੜੇ ਕਿਹੜੇ ਨੇ। ਉਹ ਆਪ ਨੂੰ ਨਹੀਂ ਚਲਾਉਣਾ ਆਉਂਦਾ, ਉਹ ਨਾਲ ਹੀ ਆਵਾਜ਼ ਮਾਰਦਾ, ਚਿੰਟੂ ਬੇਟੇ ਦਿਖਾਈ ਯਾਰ। ਉਹ ਐਡਾ ਕੁ ਚਿੰਟੂ ਹੁੰਦਾ, ਉਹ ਸਾਰਾ ਕੁਝ ਮੈਕਡੋਨਲਡ ਦੀਆਂ ਫਰਾਈਜ਼ ਵਰਗੀਆਂ ਉਂਗਲਾਂ ਹੁੰਦੀਆਂ ਨੇ, ਐਂ ਚਲਾਉਂਦੀਆਂ ਚਿੰਟੂ ਦੀਆਂ ਉਂਗਲਾਂ। ਸੋ ਅੱਜ ਕੱਲ੍ਹ ਡਿਜੀਟਲ ਬੱਚੇ ਨੇ। ਮੈਂ ਤਾਂ ਇਸ ਗੱਲੋਂ ਥੋੜ੍ਹਾ ਜਿਹਾ ਕਦੇ ਕਦੇ ਥੋੜ੍ਹਾ ਜਿਹਾ ਮੈਨੂੰ ਸ਼ਿਕਵਾ ਜਿਹਾ ਵੀ ਰਹਿੰਦਾ, ਜਦੋਂ ਦੇਖੋ ਮੁੰਡੇ ਵੀ ਇੱਦਾਂ ਗੱਲ ਕਰਦੇ ਜਾਣਗੇ ਸੜਕ ਤੇ ਤੁਰ ਜਾਂਦੇ, ਕੁੜੀਆਂ ਵੀ ਰਿਕਸ਼ੇ 'ਚ ਬੈਠੀਆਂ ਇੱਦਾਂ ਗੱਲ ਕਰਨ ਜਾਣਗੀਆਂ। ਮੈਨੂੰ ਲੱਗਦਾ ਕਿਤੇ ਅਗਲੀ ਪੀੜ੍ਹੀ 'ਚ ਬੱਚੇ ਐ ਨਾ ਪੈਦਾ ਹੋਇਆ ਕਰਨਗੇ ਕੋਈ, ਜਾਂ ਇਹ ਵੀ ਹੋ ਸਕਦਾ ਕਿ ਬੱਚਾ ਜੰਮਣ ਸਾਰ ਨਰਸ ਨੂੰ ਕਹੇ ਆਂਟੀ ਮੋਬਾਈਲ ਹੈ? ਉਹ ਕਹੂ ਕੀ ਕਰਨਾ ਹੈ? ਬਸ ਕੁਝ ਖਾਸ ਨਹੀਂ, ਰੱਬ ਨੂੰ ਮੈਸੇਜ ਭੇਜਣਾ ਵੀ ਠੀਕ ਠਾਕ ਪਹੁੰਚ ਗਏ। ਸੋ ਜ਼ਿਆਦਾ ਹੀ ਮਾਡਰਨ ਹੋ ਗਿਆ, ਪਰ ਆਪਣੇ ਕਲਚਰ ਨੂੰ, ਆਪਣੀ ਬੋਲੀ ਨੂੰ ਵੀ ਯਾਦ ਰੱਖਣਾ ਚਾਹੀਦਾ। ਜਿਹੜੀ ਮਰਜ਼ੀ ਦੁਨੀਆ ਦੀ ਭਾਸ਼ਾ ਸਿੱਖੋ, ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ। ਮਾਂ ਬੋਲੀ ਸਾਡੀ, ਸਾਨੂੰ ਜਿਹੜੀ ਜਿਹੜੀ ਬੋਲੀ 'ਚ ਲੋਰੀਆਂ ਲਈਆਂ ਨੇ, ਉਸ ਬੋਲੀ 'ਚੋਂ ਚੋਰੀਆਂ ਨਾ ਰੱਖੋ। ਸੋ ਤਰੱਕੀ ਕਰੋ। ਦੁਨੀਆ ਅੱਜ ਕੱਲ੍ਹ ਗਲੋਬਲਾਈਜੇਸ਼ਨ ਹੋ ਗਈ, ਦੁਨੀਆ ਬਹੁਤ ਛੋਟਾ ਇੱਕ ਪਿੰਡ ਬਣ ਗਈ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣਾ ਵਿਰਸਾ ਭੁੱਲ ਜਾਈਏ, ਆਪਣੀਆਂ ਜੜ੍ਹਾਂ ਭੁੱਲ ਜਾਈਏ, ਆਪਣਾ ਬੇਸ ਭੁੱਲ ਜਾਈਏ। ਸੋ ਜਿਹੜੀ ਨਾਟਸ਼ਾਲਾ ਇਹ ਹੋ ਰਹੀ ਹੈ, ਇਹ ਆਪਣੇ ਵਿਰਸੇ ਨੂੰ ਜੋੜਨ ਦਾ ਇੱਕ ਬੜਾ ਅੱਛਾ ਕਦਮ ਹੈ। ਮੈਂ ਕੋਈ ਇੱਥੇ ਰਾਜਨੀਤਿਕ ਗੱਲ ਨਹੀਂ ਕਰਨੀ, ਕਿਉਂਕਿ ਰਾਜਨੀਤਿਕ ਮਾਹੌਲ ਨਹੀਂ ਹੈਗਾ, ਨਾ ਹੀ ਇਹ ਮੰਚ ਰਾਜਨੀਤਿਕ ਹੈ। ਇੱਥੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਉਹਨਾਂ ਦੇ ਸਪੋਰਟਰ ਤੇ ਅਹੁਦੇਦਾਰ ਸਾਹਿਬਾਨ ਖੜੇ ਨੇ। ਰਾਜਨੀਤੀ ਵਾਸਤੇ ਕਦੇ ਫੇਰ ਕਦੇ ਹੋਰ ਜਗ੍ਹਾ ਤੇ ਮੰਚ ਲਾਵਾਂਗੇ। ਉੱਘੀਆਂ ਸ਼ਖਸੀਅਤਾਂ ਬਰਨਾਲੇ ਦੀਆਂ ਉਹ ਇੱਥੇ ਪਹੁੰਚੀਆਂ ਨੇ, ਪੱਤਰਕਾਰ ਸਾਹਿਬਾਨ, ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਲੋਕ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਸਵਾਗਤ ਵੀ ਕਰਦਾ। ਬਤੌਰ ਐਮਪੀ, ਬਤੌਰ ਮੈਂਬਰ parliament ਮੇਰਾ ਫਰਜ਼ ਬਣਦਾ ਹੈ ਕਿ ਮੈਂ ਤੁਹਾਡੇ ਜਿਹੜੇ ਮਸਲੇ ਨੇ ਉਹਨਾਂ ਨੂੰ ਮੈਂ parliament 'ਚ ਪਹੁੰਚਾਵਾਂ, ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਵਾਂ। ਔਰ ਤੁਸੀਂ ਦੇਖਦੇ ਰਹਿੰਦੇ ਹੋਵੋਗੇ, ਟੀਵੀ ਤੇ ਜਾਂ WhatsApp ਤੇ ਜਾਂ YouTube, Google ਤੇ, ਕਿ ਕੋਈ ਐਸਾ ਮਸਲਾ ਸ਼ਾਇਦ ਸ਼ਾਇਦ ਹੀ ਕੋਈ ਮਸਲਾ ਹੋਵੇ ਜਿਹੜਾ ਮੈਂ ਜਿਹੜਾ ਮੈਂ ਸਰਕਾਰ ਦੇ ਕੰਨਾਂ ਤੱਕ ਨਹੀਂ ਪਹੁੰਚਾਇਆ, ਕਿਉਂਕਿ ਮੇਰਾ ਫਰਜ਼ ਹੈ। ਇੱਕ ਜਿਹੜਾ ਐਮਪੀ ਹੁੰਦਾ ਉਹ ਲੋਕਾਂ ਦੀਆਂ ਮੁਸ਼ਕਲਾਂ, ਲੋਕਾਂ ਦੀਆਂ ਸਮੱਸਿਆਵਾਂ ਤੇ ਸਰਕਾਰ ਦੇ ਕੰਨਾਂ ਦੇ ਵਿਚਾਲੇ ਇੱਕ ਬ੍ਰਿਜ ਦਾ ਕੰਮ ਕਰਦਾ ਹੈ, ਪੁਲ ਦਾ ਕੰਮ ਕਰਦਾ ਹੈ। ਮੈਨੂੰ ਤੁਸੀਂ ਮੁਸ਼ਕਲਾਂ ਦੱਸਦੇ ਹੋ, ਮੈਂ ਉੱਥੇ ਜਾ ਕੇ ਉਹ ਮਸਲਾ parliament 'ਚ ਉਠਾਉਣਾ ਤੇ ਉਹਦਾ ਜਵਾਬ ਆਉਂਦਾ ਹੈ। ਪੰਜ ਸੌ ਤਰਤਾਲੀ ਬੰਦੇ ਨੇ ਉੱਥੇ ਪੂਰੇ ਮੁਲਕ ਤੋਂ ਚੁਣੇ ਹੋਏ, ਜਿਹੜੇ ਪਹਾੜੀ ਇਲਾਕਿਆਂ 'ਚੋਂ ਚੁਣੇ ਜਾਂਦੇ ਨੇ ਉਹ ਪਹਾੜੀ ਇਲਾਕੇ ਦੀਆਂ ਸਮੱਸਿਆਵਾਂ ਉੱਥੇ ਸਰਕਾਰਾਂ ਤੱਕ ਪਹੁੰਚਾਉਂਦੇ ਆ। ਜਿਹੜੇ ਆਦੀਵਾਸੀ ਏਰੀਆ 'ਚੋਂ ਚੁਣੇ ਜਾਂਦੇ ਨੇ ਉਹ ਆਦੀਵਾਸੀ ਏਰੀਆ ਦੀਆਂ ਸਮੱਸਿਆਵਾਂ, ਜੰਗਲਾਂ ਦੀਆਂ ਸਮੱਸਿਆਵਾਂ ਉੱਥੇ ਪਹੁੰਚਾਉਂਦੇ ਆ। ਜਿਹੜੇ ਸਮੁੰਦਰੀ ਏਰੀਆ 'ਚੋਂ ਚੁਣੇ ਜਾਂਦੇ ਨੇ ਉਹ ਸਮੁੰਦਰੀ ਏਰੀਆ ਦੀਆਂ ਸਮੱਸਿਆਵਾਂ ਪਹੁੰਚਾਉਂਦੇ ਆ। ਆਪਣਾ ਸੰਗਰੂਰ ਹਲਕਾ ਜ਼ਿਆਦਾਤਰ ਖੇਤੀ ਪ੍ਰਧਾਨ ਇਲਾਕਾ ਹੈ। ਮੈਂ ਕਿਸਾਨਾਂ ਦੀਆਂ ਸਮੱਸਿਆਵਾਂ, ਛੋਟੇ ਵਪਾਰੀਆਂ ਦੀਆਂ ਸਮੱਸਿਆਵਾਂ, ਬੇਰੁਜ਼ਗਾਰੀ ਦੀਆਂ ਸਮੱਸਿਆਵਾਂ, ਦਲਿਤਾਂ, ਗਰੀਬਾਂ, ਮਜ਼ਦੂਰਾਂ ਦੀਆਂ ਸਮੱਸਿਆਵਾਂ ਮੈਂ parliament ਦੇ ਵਿੱਚ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ, ਔਰ ਇਹ ਮੇਰਾ ਫਰਜ਼ ਹੈ, it's my duty. ਇਹ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਮੇਰਾ ਫਰਜ਼ ਹੈ ਕਿ ਮੈਂ ਉੱਥੇ ਜਾ ਕੇ ਬੋਲਾਂ। ਤੁਸੀਂ ਪੰਜ ਸਾਲ ਲਈ ਮੈਨੂੰ ਬਤੌਰ ਪ੍ਰਤੀਨਿਧੀ ਦੇ ਤੌਰ ਤੇ ਚੁਣਿਆ। ਜਿਸ ਵੇਲੇ ਮੈਂ ਐਮਪੀ ਲੈਡ ਦੇ ਵਿੱਚੋਂ ਕਿਸੇ ਪਿੰਡ ਨੂੰ ਗ੍ਰਾਂਟ ਦਿੰਨਾ, ਕੋਈ school ਪਾਉਣ ਵਾਸਤੇ, ਕੋਈ ਲਾਇਬ੍ਰੇਰੀ ਬਣਾਉਣ ਵਾਸਤੇ, ਕੋਈ ਜਿੰਮ ਲਾਉਣ ਵਾਸਤੇ, ਕੋਈ ਪਾਰਕ ਬਣਾਉਣ ਵਾਸਤੇ, ਕੋਈ ਸੋਲਰ ਲਾਈਟਾਂ ਵਾਸਤੇ, ਜਿਸ ਵੇਲੇ ਮੈਂ ਗ੍ਰਾਂਟ ਦਿੰਨਾ, ਮੈਂ ਹਰੇ ਰੰਗ ਦੇ ਪੈਨ ਨਾਲ ਜਦੋਂ ਸਾਈਨ ਕਰਦਾ ਕਿ ਇਸ ਪਿੰਡ ਨੂੰ ਇੰਨੇ ਪੈਸੇ ਦੇਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਤਾਂ ਉਸ ਵੇਲੇ ਮੇਰੇ ਦਿਮਾਗ 'ਚ ਇਹ ਗੱਲ ਜ਼ਰੂਰ ਰਹਿੰਦੀ ਹੈ ਕਿ Bhagwant ਮਾਨਾ, ਹੰਕਾਰ ਨਾ ਕਰਜੀ ਕਿਤੇ ਕਿ ਤੇਰੇ ਕੋਲੇ ਹਰੇ ਰੰਗ ਦਾ ਪੈਨ ਹੈ। ਇਹ ਪੈਨ ਤੇਰਾ ਨਹੀਂ, ਇਸ ਪੈਨ ਦੀ ਮਾਲਕ ਜਨਤਾ ਹੈ, ਪਬਲਿਕ ਦਾ ਪੈਨ ਹੈ। ਜੇ ਜੇ ਇਹ ਪੈਨ ਲੋਕਾਂ ਦੇ ਹੱਕ 'ਚ ਚੱਲੂਗਾ ਤਾਂ ਇਹ ਪੈਨ ਦੁਬਾਰਾ ਮਿਲ ਜੂਗਾ। ਜੇ ਇਹ ਪੈਨ ਆਪਦੇ ਚਮਚਿਆਂ ਦੇ ਜਾਂ ਆਪਦੇ ਜਿਹੜੇ ਨਾਲ ਦੇ ਤੁਹਾਡੇ ਜਿਹੜੇ ਚਾਪਲੂਸ ਨੇ ਜਾਂ ਆਪਦੇ ਜਿਹੜੇ ਪਾਰਟੀ ਦੇ ਜਾਂ ਕੋਈ ਜਿਹੜੇ ਨੇੜੇ ਨੇ ਰਿਸ਼ਤੇਦਾਰ, ਉਹਨਾਂ ਦੇ ਹੱਕ 'ਚ ਚੱਲੂਗਾ, ਗਰੀਬਾਂ ਦੇ ਹੱਕ 'ਚ ਨਹੀਂ ਚੱਲੂਗਾ, ਤਾਂ ਇਸ ਪੈਨ ਨੂੰ ਉਵੇਂ ਜਿਵੇਂ ਤੇਰੇ ਤੋਂ ਖੋਹ ਕੇ ਕਿਸੇ ਹੋਰ ਨੂੰ ਫੜਾ ਦੂਗੀ ਪਬਲਿਕ, ਜਿਵੇਂ ਹੋਰ ਤੋਂ ਖੋਹ ਕੇ ਤੈਨੂੰ ਫੜਾਇਆ। ਸੋ ਇਸ ਕਰਕੇ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਪਿੰਡਾਂ 'ਚ ਇਸ ਵਾਰ ਵੋਟਾਂ ਪਈਆਂ, ਅਮਨ ਅਮਾਨ ਨਾਲ ਵੋਟਾਂ ਪਈਆਂ, ਔਰ ਯੰਗ ਮੁੰਡੇ ਸਰਪੰਚ ਪੰਚ ਬਣੇ ਨੇ, ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਆਪਣੇ ਪਿੰਡਾਂ ਨੂੰ ਵਧੀਆ ਬਣਾਉਣ ਦਾ ਜਨੂਨ ਹੈ, ਚਾਅ ਹੈ। ਗੁੱਡ ਸਾਈਨ ਹੈ ਕਿ ਯੂਥ ਜਿਹੜਾ ਅੱਗੇ ਆ ਰਿਹਾ। ਇੰਡੀਆ ਜਿਹੜਾ ਆਪਣਾ ਮੁਲਕ ਹੈ, ਜਾਂ India is the youngest country on the earth, sixty five percent ਅਠਾਰਾਂ ਤੋਂ ਪੈਂਤੀ ਸਾਲ ਦੇ ਨੇ। ਹੋਰ ਕਿਸੇ ਮੁਲਕ ਦੇ ਵਿੱਚ ਇੰਨਾ ਯੂਥ ਨਹੀਂ ਹੈਗਾ ਜਿੰਨਾ ਆਪਣੇ ਕੋਲ ਹੈ। ਯੂਥ ਦੀ ਐਨਰਜੀ ਨੂੰ ਯੂਟਿਲਾਈਜ਼ ਥੋੜਾ ਜਿਹਾ ਘੱਟ ਕੀਤਾ ਜਾ ਰਿਹਾ ਹੈ ਜਾਂ ਬ੍ਰੇਨ ਡਰੇਨ ਹੋ ਰਿਹਾ ਹੈ। ਅਸੀਂ ਅਸੀਂ ਇੱਥੋਂ ਭੱਜ ਰਹੇ ਹਾਂ। ਕੋਈ ਵੀ ਤੁਸੀਂ ਆਈਲੈਟਸ ਦੀ ਇੰਸਟੀਟਿਊਸ਼ਨ ਦੇ ਸਾਹਮਣੇ ਖੜ ਜਾਓ, ਜਿਹੜੇ ਆਈਲੈਟਸ ਕਰਾਉਂਦੇ ਆ, ਹਜ਼ਾਰਾਂ ਮੁੰਡੇ ਕੁੜੀਆਂ ਤੁਹਾਨੂੰ ਲੱਭ ਜਾਣਗੇ।
Tenth ਪਾਸ, ਟਵੈਲਥ ਪਾਸ, ਕੀ ਕਰਨ ਆਏ ਹੋ ਜੀ? ਆਈਲੈਟਸ। ਕਾਹਦੇ ਵਾਸਤੇ? ਬਾਹਰ ਜਾਣਾ ਜੀ। ਅਸੀਂ ਇੱਥੋਂ ਛੱਡ ਕੇ ਭੱਜ ਰਹੇ ਹਾਂ, ਬ੍ਰੇਨ ਡਰੇਨ ਹੋ ਰਿਹਾ, ਸਾਡੇ ਵਧੀਆ ਵਧੀਆ ਦਿਮਾਗ ਉਧਰ ਨੂੰ ਜਾ ਰਹੇ ਨੇ, ਕਰੋੜਾਂ ਰੁਪਈਆ ਵੀ ਖਰਚ ਹੋ ਰਿਹਾ। ਉਹਦਾ ਕਾਰਨ ਇਹੀ ਹੈ ਕਿ ਆਪਾਂ ਇੱਥੇ ਥੋੜਾ ਜਿਹਾ ਡਿਸਪਲਿਨ ਜਾਂ ਸਿਸਟਮ ਨਹੀਂ ਰੱਖ ਪਾ ਰਹੇ। ਹੋਪ ਫॉर the best, ਦਿਲ ਨਹੀਂ ਛੱਡਣਾ। ਪੰਜਾਬ ਬਹੁਤ ਵਾਰੀ ਡਿੱਗਿਆ, ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਸੋ ਜ਼ਮੀਨ ਜੇ ਫੁੱਲਾਂ ਜੋਗੀ ਹੋਊਗੀ ਤਾਂ ਜ਼ਰੂਰ ਇੱਥੇ ਇਸੇ ਧਰਤੀ ਤੇ ਫੁੱਲ ਖਿੜਨਗੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਇਹ ਇਹ ਤਾਂ ਮੈਨੂੰ ਤਾਂ ਉਹੀ ਲੱਗੀ ਜਾਂਦਾ ਕਿ ਮੈਂ ਬਤੌਰ ਕਲਾਕਾਰ ਇੱਥੇ ਆਇਆ, ਮੈਨੂੰ ਕੋਈ ਐਮਪੀ ਵਾਲੀ ਫੀਲਿੰਗ ਨਹੀਂ ਆ ਰਹੀ ਤੇ ਨਾ ਹੀ ਮੈਂ ਕੋਈ ਫੀਲਿੰਗ ਉਹ ਲੈਣਾ ਕਿ ਗਨਮੈਨ ਜਾਂ ਏਕੇ ਸੰਤਾਲੀਆਂ ਵਾਲੇ। ਗਨਮੈਨ ਤਾਂ ਉਧਰ ਉਹਨਾਂ ਨੂੰ ਚਾਹੀਦੇ ਹੈ ਜਿਨ੍ਹਾਂ ਨੇ ਕੋਈ ਨਜਾਇਜ਼ ਪਰਚੇ ਕਰਾਏ ਹੋਣ। ਗਨਮੈਨ ਉਹਨਾਂ ਨੂੰ ਚਾਹੀਦੇ ਹੈ ਜਿਨ੍ਹਾਂ ਨੇ ਕੋਈ ਰੇਤੇ ਦੀਆਂ ਖੱਡਾਂ 'ਚ ਜਾਂ ਕਿਤੇ ਹੋਰ ਨਜਾਇਜ਼ ਕੰਮਾਂ 'ਚ ਹਿੱਸਾ ਪਾਏ ਹੋਣ। ਮੈਨੂੰ ਗਨਮੈਨਾਂ ਦੀ ਕੀ ਲੋੜ ਹੈ? ਤੁਸੀਂ ਸਾਰੇ ਗਨਮੈਨ ਹੀ ਹੋ। ਸਭ ਤੋਂ ਵੱਡਾ ਗਨਮੈਨ ਉਹ ਉਹ ਨੀਲੀ ਛਤਰੀ ਵਾਲਾ ਭਗਵਾਨ ਸਭ ਤੋਂ ਵੱਡਾ ਗਨਮੈਨ ਉਹ ਹੈ। ਕਈ ਬੱਚੇ ਅੱਜ ਕੱਲ੍ਹ ਰੁਝਾਨ ਹੈ, ਮੈਂ ਦੱਸਣੀ ਚਾਹੁੰਦਾ ਉਹਨਾਂ ਨੂੰ ਗੱਲ, ਉਹਨਾਂ ਦੇ ਕੰਮ ਆਊਗੀ। ਮੈਂ ਆਪਣੇ ਬੈੱਡਰੂਮ ਦੇ ਵਿੱਚ ਇੱਕ ਵਾਲ ਕਲੌਕ ਹੈ, ਟਾਈਮ ਪੀਸ ਲੱਗਿਆ ਕੰਧ ਤੇ, ਉਹਦੇ ਮੈਂ ਸੈੱਲ ਕੱਢ ਰੱਖੇ ਨੇ, ਉਹ ਖੜਾ ਹੈ। ਆਮ ਤੌਰ ਤੇ ਆਪਣੇ ਸਮਾਜ ਦੇ ਵਿੱਚ ਖੜੀ ਘੜੀ ਨੂੰ ਬਦਸ਼ਗਨੀ ਮੰਨਿਆ ਜਾਂਦਾ। ਮੇਰੀ ਮਾਂ ਵੀ ਥੋੜਾ ਲੜਦੀ ਹੈ ਮੇਰੇ ਨਾਲ ਵੀ ਪੁੱਤ ਘੜੀ ਖੜੀ ਘਰੇ ਨਹੀਂ ਰੱਖੀ ਦੀ ਹੁੰਦੀ। ਮੈਂ ਕੋਈ ਨਹੀਂ ਬੇਬੇ, ਕੁਝ ਨਹੀਂ ਹੁੰਦਾ। ਮੈਂ ਉਹਦੇ ਤੋਂ ਇਨਸਪਾਇਰ ਹੁੰਨਾ, ਮੈਂ ਪ੍ਰੇਰਨਾ ਲੈਣਾ। ਤੁਸੀਂ ਸੋਚੋਗੇ ਵੀ ਕਿਵੇਂ ਖੜੀ ਘੜੀ ਕੀ ਪ੍ਰੇਰਨਾ ਦੇ ਸਕਦੀ ਹੈ? ਦੇਖੋ, ਹਰ ਵਾਰ ਤੁਹਾਡੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ ਹਰ ਫੀਲਡ ਦੇ ਵਿੱਚ। ਬਿਜ਼ਨਸਮੈਨ ਸੋਚਦਾ ਹੈ ਆਹ ਫੈਕਟਰੀ ਇੰਨੇ ਕਰੋੜ ਦਾ ਟਰਨਓਵਰ ਦੇਊਗੀ, ਪ੍ਰੋਫਿਟ ਦੇਊਗੀ, ਉਹ ਫੈਕਟਰੀ ਘਾਟਾ ਪਾ ਦਿੰਦੀ ਹੈ। ਫਿਲਮ ਸਟਾਰ ਸੋਚਦਾ ਹੈ ਆਹ ਫਿਲਮ ਤੋਂ ਬਾਅਦ ਮੇਰਾ ਰੇਟ ਇੰਨਾ ਹੋ ਜਾਊਗਾ, ਸੁਪਰਸਟਾਰ ਬਣ ਜਾਊ, ਫਿਲਮ ਸੁਪਰ ਫਲॉप ਹੋ ਜਾਂਦੀ ਹੈ। ਪੋਲੀਟੀਸ਼ੀਅਨ ਸੋਚਦਾ ਇੰਨੀਆਂ ਸੀਟਾਂ ਜਿੱਤ ਕੇ ਮੈਂ ਆਹ ਕਰ ਦੂੰ, ਉਨੀਆਂ ਸੀਟਾਂ ਨਹੀਂ ਆਉਂਦੀਆਂ। ਸਟੂਡੈਂਟ ਸੋਚਦਾ ਪਚਾਨਵੇਂ ਪਰਸੈਂਟ ਨੰਬਰ ਆਉਣਗੇ, ਸੱਤਰ ਰਹਿ ਜਾਂਦੇ ਨੇ। ਇਹੋ ਜਿਹੇ ਮੌਕੇ ਤੇ ਜ਼ਿਆਦਾਤਰ ਲੋਕ, ਮੋਰ ਦੈਨ ਅੱਸੀ ਪਰਸੈਂਟ ਲੋਕ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਆ। ਉਹ ਰੱਬ ਨੂੰ ਲਾਂਭੇ ਦੇਣ ਲੱਗ ਜਾਂਦੇ ਆ, ਆਪਣੀ ਕਿਸਮਤ ਨੂੰ ਕੋਸਣ ਲੱਗ ਜਾਂਦੇ ਆ ਕਿ ਮੇਰੀ ਕਿਸਮਤ ਕਿਉਂ ਨਹੀਂ ਇਦਾਂ ਹੁੰਦੀ, ਮੈਂ ਰੱਬ ਦਾ ਕੀ ਮਾਂ ਮਾਰੇ ਨੇ, ਮੈਂ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ, ਮੈਂ ਮਿਹਨਤ ਵੀ ਬਹੁਤ ਕੀਤੀ ਹੈ, ਤਾਂ ਮੇਰੇ ਨਾਲ ਹੀ ਕਿਉਂ ਹੁੰਦਾ? ਉਹ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ। ਉਸ ਵੇਲੇ ਖੜੀ ਘੜੀ ਨੂੰ ਦੇਖੋ, according to law of this nature, ਕੁਦਰਤ ਦੇ ਕਾਨੂੰਨ ਮੁਤਾਬਕ ਇੱਕ ਖਰਾਬ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ। ਗਿਆਰਾਂ ਵੱਜ ਕੇ ਪੰਜ ਮਿੰਟ ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ, ਇੱਕ ਵਾਰੀ ਰਾਤ ਨੂੰ, ਭਾਵੇਂ ਇੱਕ ਪਲ ਲਈ ਹੀ ਸਹੀ, ਪਰ ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਡੈਡ ਚੀਜ਼ ਚੌਵੀ ਘੰਟਿਆਂ 'ਚ ਦੋ ਵਾਰੀ ਸਹੀ ਹੋ ਸਕਦੀ ਹੈ, ਤਾਂ ਸਾਡੇ ਸਾਹ ਤਾਂ ਚੱਲਦੇ ਨੇ ਨਾ, ਅਸੀਂ ਜ਼ਿਆਦਾ ਵਾਰ ਸਹੀ ਹੋ ਸਕਦੇ ਹਾਂ, ਬਟ ਐਫਰਟ ਚਾਹੀਦੀ ਹੈ। It needs effort, ਮਿਹਨਤ ਕਰਨੀ ਪਊਗੀ। ਸਕਸੈਸ ਨੂੰ ਸਭ ਤੋਂ ਸ਼ਾਰਟਕਟ ਵੇ ਜਾਂਦਾ ਹੈ ਹਾਰਡ ਵਰਕ, ਹੋਰ ਕੋਈ ਰਸਤਾ ਨਹੀਂ। ਕਈ ਬੰਦੇ ਕਾਮਯਾਬ ਹੋਣ ਲਈ ਕੋਈ ਸ਼ਾਰਟਕਟ ਬਣਾਉਂਦੇ ਨੇ, ਉਹਦੇ ਚੋਂ ਹੀ ਫਿਰ ਕ੍ਰਾਈਮ ਨਿਕਲਦੇ ਨੇ, ਉਹਦੇ ਚੋਂ ਸਾਰਾ ਕੁਝ ਨਿਕਲਦਾ ਹੈ। ਜਿਹੜੀ ਰਾਤੋਂ ਰਾਤ ਸਕਸੈਸ ਮਿਲੀ ਹੈ, ਉਹ ਰਾਤੋਂ ਰਾਤ ਚਲੀ ਵੀ ਜਾਂਦੀ ਹੈ। ਫਿਰ ਜਿਹੜੀ ਮਿਹਨਤ ਕਰਕੇ ਸਕਸੈਸ ਮਿਲਦੀ ਹੈ, ਉਹ ਰਹਿੰਦੀ ਵੀ ਦੇਰ ਤੱਕ ਹੈ। ਜਦੋਂ ਰੱਬ ਮਿਹਨਤ ਕਰਾਉਂਦਾ ਤਾਂ ਕਿਸੇ ਤੋਂ, ਕਿਸੇ ਨੂੰ ਸਟਰਗਲ ਕਰਾਉਂਦਾ, ਉਸ ਵੇਲੇ ਤੁਹਾਡੇ ਬ੍ਰੇਨ ਦੇ ਵਿੱਚ ਸਕਸੈਸ ਨੂੰ ਡਾਈਜੈਸਟ ਕਰਨ ਵਾਸਤੇ ਜਗ੍ਹਾ ਬਣਦੀ ਰਹਿੰਦੀ ਹੈ। ਜਦੋਂ ਤੁਸੀਂ ਸਕਸੈਸਫੁਲ ਹੋ ਜਾਂਦੇ ਹੋ ਤਾਂ ਉਹ ਤੁਹਾਡੇ ਦਿਮਾਗ ਨੂੰ ਨਹੀਂ ਚੜ੍ਹਦੀ ਫਿਰ ਉਹ ਸਕਸੈਸ, ਕਿਉਂਕਿ ਤੁਸੀਂ ਸੋਚਦੇ ਹੋ ਮੈਂ ਇਸੇ ਵਾਸਤੇ ਮਿਹਨਤ ਕਰਦਾ ਰਿਹਾ। ਜਦੋਂ ਤੁਹਾਨੂੰ ਬਿਨਾਂ ਮਿਹਨਤ ਤੋਂ ਕੋਈ ਸਕਸੈਸ ਮਿਲ ਜੇ, ਫਿਰ ਉਹ ਦਿਮਾਗ ਦੇ ਬਾਹਰ ਆਉਂਦੀ ਹੈ। ਫਿਰ ਆਪਾਂ ਕਹਿੰਦੇ ਫਲਾਣਾ ਤਾਂ ਯਾਰ ਬਹੁਤ ਆਕੜ ਵਾਲਾ ਹੋ ਗਿਆ, ਫਲਾਣਾ ਤਾਂ ਯਾਰ ਐਂ ਕਰ ਲਿਆ, ਉਹ ਉੱਥੋਂ ਹੀ ਨਿਕਲਦਾ। ਸੋ ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ ਪਹਿਲੀ ਵਾਰ ਹੀ ਸਕਸੈਸਫੁਲ ਹੋ ਜਾਣਾ। ਸਿਆਣੇ ਕਹਿੰਦੇ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਗਲਤੀਆਂ ਕੰਮ ਦੌਰਾਨ ਹੁੰਦੀਆਂ ਨੇ, ਘਰੇ ਬੈਠੇ ਤੋਂ ਕੀ ਗਲਤੀ ਹੋ ਜਾਣੀ? ਗਲਤੀਆਂ ਨੂੰ ਸੁਧਾਰੋ, ਗਲਤੀਆਂ ਤੋਂ ਸਿੱਖੋ। ਸੋ ਸਕਸੈਸ ਜਿਹੜੀ ਹੈ ਉਹਨੂੰ ਪਾਉਣ ਵਾਸਤੇ ਹਾਰਡ ਵਰਕ ਦੀ ਲੋੜ ਹੈ, ਔਰ ਜਿਨ੍ਹਾਂ ਨੇ ਹਾਰਡ ਵਰਕ ਕੀਤਾ ਹੈ ਉਹ ਸਕਸੈਸਫੁਲ ਹੋਏ ਵੀ ਨੇ। ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਸੋ ਕਿਸੇ ਹੋਰ ਤੋਂ ਨਹੀਂ, ਆਪਣੇ ਆਪ ਤੇ ਪੁੱਛੋ ਕਿ ਮੈਂ ਕੀ ਕਰਨਾ। ਤੁਹਾਨੂੰ ਤੁਹਾਡੇ ਤੋਂ ਵੱਧ ਕੋਈ ਨਹੀਂ ਜਾਣਦਾ। ਮੈਂ ਇੱਕ ਐਗਜ਼ਾਮਪਲ ਸੋਨੀ ਟੀਵੀ ਦੇ ਇੱਕ ਸ਼ੋਅ 'ਚ ਦਿੱਤੀ ਸੀ, ਤੁਹਾਨੂੰ ਵੀ ਦੱਸ ਦਿੰਦਾ। ਜਿਸ ਵੇਲੇ ਅਟਲ ਬਿਹਾਰੀ ਵਾਜਪਾਈ ਜੀ ਦੀ ਗਵਰਨਮੈਂਟ ਸੀ ਸੈਂਟਰ 'ਚ, ਮੇਨਕਾ ਗਾਂਧੀ ਉਦੋਂ ਮਿਨਿਸਟਰ ਸੀ, ਉਹਨਾਂ ਨੇ ਸਰਕਸ ਦੇ ਵਿੱਚ ਜਾਨਵਰਾਂ ਦੀਆਂ ਖੇਡਾਂ ਤੇ ਪਾਬੰਦੀ ਲਾਤੀ ਕਿ ਤੁਸੀਂ ਟੌਰਚਰ ਕਰਦੇ ਹੋ ਜਾਨਵਰਾਂ ਨੂੰ। ਪਾਬੰਦੀ ਲਾਤੀ ਕਿ ਖੇਡਾਂ ਨਹੀਂ ਕਰਾ ਸਕਦੇ ਇਹਨਾਂ ਤੋਂ। ਹੁਣ ਕਲਕੱਤੇ ਦੀ ਇੱਕ ਓਲੰਪੀਆ ਸਰਕਸ ਸੀ, ਉਹਨਾਂ ਕੋਲੇ ਦਸ ਸ਼ੇਰ ਤੇ ਸੱਤ ਹਾਥੀ ਸੀ। ਹੁਣ ਪਾਬੰਦੀ ਲੱਗ ਗਈ, ਉਹ ਵਿਹਲੇ ਹੋ ਗਏ ਸ਼ੇਰ ਤੇ ਹਾਥੀ, ਪਰ ਹਰ ਰੋਜ਼ ਕਈ ਕੁਇੰਟਲ ਚਾਰਾ ਖਾਂਦੇ ਸੀ ਹਾਥੀ, ਹਰ ਰੋਜ਼ ਕਈ ਕੁਇੰਟਲ ਮੀਟ ਖਾਂਦੇ ਸੀ ਸ਼ੇਰ। ਇਨਕਮ ਬੰਦ ਹੋ ਗਈ, ਆਊਟਗੋਇੰਗ ਜਾਰੀ ਹੈ। ਉਹਨਾਂ ਨੇ ਸੋਚਿਆ, ਆਰਗੇਨਾਈਜ਼ਰਸ ਨੇ ਜਿਹੜੇ ਓਲੰਪੀਆ ਸਰਕਸ ਦੇ ਸੀ, ਕਿ ਆਪਾਂ ਨੇ ਇਹਨਾਂ ਤੋਂ ਕੀ ਕਰਾਉਣਾ ਫਿਰ ਹੁਣ। ਉਹਨਾਂ ਨੇ ਦਸ ਸੱਤ ਦੇ ਸੱਤ ਸ਼ੇਰਾਂ ਨੂੰ ਇੱਕ ਟਰੱਕ ਦੇ ਵਿੱਚ ਲੱਦਿਆ, ਬੰਗਾਲ ਦੇ ਜੰਗਲਾਂ 'ਚ ਛੱਡਿਆ।
ਦਸ ਦਿਨਾਂ ਬਾਅਦ ਪਤਾ ਲੱਗਿਆ ਸੱਤ ਸ਼ੇਰਾਂ ਚੋਂ ਪੰਜ ਸ਼ੇਰਾਂ ਨੂੰ ਜੰਗਲੀ ਕੁੱਤੇ ਖਾ ਗਏ ਜੀ। ਹੁਣ ਇਹਦਾ ਕਾਰਨ ਕੀ? ਕਾਰਨ ਇਹ ਕਿ ਉਹ ਸ਼ੇਰ ਸਰਕਸ ਵਾਲੇ ਬਣਿਆ ਬਣਾਇਆ ਮੀਟ ਖਾਣ ਦੇ ਆਦੀ ਹੋ ਗਏ ਸੀ। ਐਫਰਟ ਨਹੀਂ ਕਰਨੀ ਪੈ ਰਹੀ ਸੀ ਉਹਨਾਂ ਨੂੰ, ਪਿੰਜਰੇ ਦੇ ਵਿੱਚ ਮੀਟ ਆ ਜਾਂਦਾ ਸੀ, ਖਾ ਲੈਂਦੇ ਸੀ। ਉਹ ਆਪਦਾ ਟੈਲੈਂਟ ਭੁੱਲ ਗਏ ਕਿ ਅਸੀਂ ਕੌਣ ਆ, ਕਿ ਸਾਡੇ ਪੰਜਿਆਂ 'ਚ ਕਿੰਨੀ ਤਾਕਤ ਹੈ, ਸਾਡੇ ਜਬਾੜਿਆਂ 'ਚ ਕਿੰਨੀ ਤਾਕਤ ਹੈ, ਕਿਉਂਕਿ ਉਹਨੂੰ ਬਣਿਆ ਬਣਾਇਆ ਮੀਟ ਮਿਲਣ ਲੱਗ ਗਿਆ, ਐਫਰਟ ਕਰਨੀ ਭੁੱਲ ਗਏ। ਤਾਂ ਜਦੋਂ ਜੰਗਲ 'ਚ ਗਏ, ਉੱਥੇ ਕੁੱਤੇ ਜਿਹੜੇ ਸੀ ਜੰਗਲੀ, ਉਹ ਭੁੱਖੇ ਮਰਦੇ ਸ਼ਿਕਾਰੀ ਬਣ ਗਏ। ਉਹ ਕਹਿੰਦੇ ਭੁੱਖ ਨਾਲ ਵੀ ਤਾਂ ਮਰਾਂਗੇ, ਇਕੱਠੇ ਹੋ ਕੇ ਸ਼ੇਰ ਘੇਰ ਲੈਂਦੇ ਹਾਂ। ਇੱਥੋਂ ਕੀ ਸਿੱਧ ਹੁੰਦਾ? ਇੱਥੋਂ ਇਹ ਸਿੱਧ ਹੁੰਦਾ ਜਿਹੜੇ ਮਾਂ ਪਿਓ ਆਪਣੇ ਬੱਚਿਆਂ ਲਈ ਬਹੁਤ ਵੱਡੇ ਵੱਡੇ ਬੈਂਕ ਬੈਲੈਂਸ, ਬਹੁਤ ਸ਼ਾਹੀ ਠਾਠ ਬਾਠ, ਬਹੁਤ ਵੱਡੇ ਵੱਡੇ ਪਲਾਟ, ਪ੍ਰਾਪਰਟੀਆਂ ਛੱਡ ਕੇ ਜਾਂਦੇ ਐ, ਅਸਲ 'ਚ ਉਹ ਆਪਣੇ ਬੱਚਿਆਂ ਨੂੰ ਸਰਕਸ ਦਾ ਸ਼ੇਰ ਬਣਾ ਜਾਂਦੇ ਐ। ਆਪਾਂ ਇਹ ਤਹਈਆ ਕਰੋ, ਫੈਸਲਾ ਕਰੋ, ਭਾਵੇਂ ਦੋ ਦਿਨ ਭੁੱਖੇ ਰਹਿ ਲਈਏ, ਪਰ ਆਪਦਾ ਸ਼ਿਕਾਰ ਆਪ ਮਾਰ ਕੇ ਖਾਣਾ ਹੈ, ਸਰਕਸ ਦਾ ਸ਼ੇਰ ਨਹੀਂ ਕਰਨਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਮੈਂ ਤੁਹਾਡਾ ਜ਼ਿਆਦਾ ਸਮਾਂ ਲੈ ਗਿਆ ਕਿਉਂਕਿ ਫੰਕਸ਼ਨ ਚੱਲ ਰਿਹਾ, ਮੈਂ ਕਲਾਕਾਰਾਂ ਤੇ ਤੁਹਾਡੇ ਦਰਮਿਆਨ ਜ਼ਿਆਦਾ ਨਹੀਂ ਰਹਿਣਾ ਚਾਹੁੰਦਾ, ਕਿਉਂਕਿ ਫਿਰ ਮੈਨੂੰ ਪਤਾ ਹੈ ਕਿ ਤਾਰ ਟੁੱਟ ਜਾਂਦੀ ਹੈ ਫਿਰ ਜਦੋਂ ਥੋੜ੍ਹਾ ਜਿਹਾ ਜ਼ਿਆਦਾ ਗੈਪ ਹੋ ਜੇ, ਜਿਹੜੀ ਕੰਸੰਟਰੇਸ਼ਨ ਬਣੀ ਹੁੰਦੀ ਹੈ ਉਹ ਲੂਜ਼ ਹੋ ਜਾਂਦੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਮੈਂ ਚਾਹੂੰਗਾ ਆਰਗੇਨਾਈਜ਼ਰਸ ਲਈ ਇੱਕ ਜ਼ੋਰਦਾਰ ਤਾੜੀ, ਜਿਨ੍ਹਾਂ ਨੇ ਇੰਨਾ ਸੋਹਣਾ ਫੰਕਸ਼ਨ ਕਰਵਾਇਆ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇੰਨੀ ਕੁ ਹਾਜ਼ਰੀ ਮੇਰੀ ਕਬੂਲ ਕਰਿਓ। ਸਾਰਿਆਂ ਨੂੰ ਮੇਰੀ ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।